ਮੀਨ ਤਲਫੈ, ਐਸੇ RAM ਨਾਮੋ ਬਿਨ ਬਾਪਰੋ ਨਾਮਾ। ਸਤਿਗੁਰ ਦੀ ਬਾਣੀ ਪੜ੍ਹਦੇ ਹਾਂ, ਬੜੀਆਂ ਐਸੀਆਂ ਸਤਿਗੁਰ ਨੇ ਐਗਜ਼ਾਮਪਲਾਂ ਦਿੱਤੀਆਂ ਨੇ ਸਮਝਾਉਣ ਦੇ ਲਈ ਕਿ ਸਾਨੂੰ ਇਸ ਸੰਸਾਰ, ਇਸ ਜਗਤ ਦੇ ਅੰਦਰ ਜਿਹੜਾ ਇਹ ਪ੍ਰਮਾਤਮਾ ਨੇ ਸਾਨੂੰ ਸਰੀਰ ਦਿੱਤਾ ਹੈ, ਜਿਹਨੂੰ ਤੁਸੀਂ ਥੋੜਾ ਨਿੱਜ ਨਾਲ ਸਮਝੋਗੇ, ਜਿਹਨੂੰ ਥੋੜਾ ਧਿਆਨ ਨਾਲ ਸਮਝਾਂਗੇ ਤੇ ਫਿਰ ਸਮਝ ਆਏਗੀ ਕਬੀਰ ਮਾਨੁਖ ਜਨਮ ਦੁਰਲੰਭ ਹੈ। ਪਾਤਸ਼ਾਹ ਕਹਿੰਦੇ ਨੇ ਫਿਰ ਇਹ ਸਮਝ ਆਏਗੀ ਕਿ ਇਹ ਬੜੀ ਕੀਮਤੀ ਹੈ, ਨਹੀਂ ਤੇ ਫਿਰ ਸੰਸਾਰ ਦੇ ਅੰਦਰ ਮਨੁੱਖ ਜੀਂਦਾ ਹੈ, ਉਹਨੇ ਆਪਣੇ ਜੀਵਨ ਦਾ ਇੱਕ ਨੇਮ ਬਣਾ ਲਿਆ, ਇੱਕ ਆਪਣੇ ਜੀਵਨ ਦੀ ਵਿਚਾਰ ਕੱਢ ਲਈ ਹੈ। ਉਹ ਕਹਿੰਦਾ ਵੀ ਜ਼ਿੰਦਗੀ ਮਿਲੀ ਹੈ, ਖਾ ਲੋ, ਪੀ ਲੋ, ਸੋ ਲੋ, ਮੋਜ ਕਰ ਲੋ, ਕੱਲ ਨੂੰ ਕੀ ਪਤਾ ਕੀ ਹੋਣਾ ਹੈ। ਜੇ ਜੀਵਨ ਨੂੰ ਇਹਨਾਂ ਅਰਥਾਂ ਦੇ ਵਿੱਚ ਸਮਝਾਂਗੇ ਤੇ ਫਿਰ ਸਾਡਾ ਜੀਵਨ ਸੰਸਾਰ ਦੇ ਅੰਦਰ ਇਹਨਾਂ ਪਸ਼ੂ ਪੰਛੀਆਂ ਤੋਂ, ਜਾਨਵਰਾਂ ਤੋਂ ਵੱਖਰਾ ਤੇ ਨਹੀਂ ਹੈਗਾ। ਜੇ ਸਿਰਫ ਜੀਵਨ ਨੂੰ ਇਹਨਾਂ ਅਰਥਾਂ ਦੇ ਵਿੱਚ ਵੇਖਾਂਗੇ। ਤੁਸੀਂ ਜਦੋਂ ਗੁਰਬਾਣੀ ਪੜ੍ਹਦੇ ਹੋ ਨਾ ਸਾਧ ਸੰਗਤ, ਸਤਿਗੁਰ ਨੇ ਨਾ ਸਾਨੂੰ ਪ੍ਰੇਰਨਾ ਦਿੱਤੀ ਹੈ ਚੰਗਾ ਜੀਵਨ ਜੀਣ ਦੇ ਲਈ। ਉਸ ਚੰਗੇ ਜੀਵਨ ਦੀਆਂ ਕੁਝ ਕਦਰਾਂ ਕੀਮਤਾਂ ਨੇ, ਉਸ ਚੰਗੇ ਜੀਵਨ ਨੂੰ ਜੀਣ ਦੇ ਲਈ ਕੁਝ ਢੰਗ ਤਰੀਕੇ ਨੇ ਜਿਹੜੇ ਸਤਿਗੁਰ ਨੇ ਸਾਨੂੰ ਬਾਣੀ ਵਿੱਚ ਸਿਖਾਏ ਨੇ। ਜੇ ਅਸੀਂ ਉਸ ਢੰਗ ਨਾਲ ਨਹੀਂ ਜੀਵਦੇ ਤੇ ਫਿਰ ਸਤਿਗੁਰ ਨੇ ਬਾਣੀ ਅੰਦਰ ਵੀ ਬਚਨ ਆਖੇ ਨੇ। ਤੁਸੀਂ ਬੜੀ ਵਾਰੀ ਇਹਨਾਂ ਬਚਨਾਂ ਨੂੰ ਦੁਹਰਾਉਂਦੇ ਹੋ ਤੇ ਅੱਜ ਜਿਹੜੇ ਸਤਿਗੁਰ ਨੇ ਸ਼ਬਦ ਬਖਸ਼ਿਆ ਹੈ, ਸ਼ਲੋਕ ਇਹਦੇ ਅੰਦਰ ਇਹ ਸ਼ਬਦ ਬਿਲਕੁਲ ਢੁਕਦਾ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਬਚਨ ਪੜ੍ਹਦੇ ਹੋ, ਪਾਤਸ਼ਾਹ ਕਹਿੰਦੇ ਨੇ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ, ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹਿ ਕਛ ਕਰੈ ਛਪਾਇਆ, ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ।
ਜਿਹੜਾ ਬੰਦਾ ਸੰਸਾਰ ਦੇ ਅੰਦਰ ਦਿਖਾਵਾ ਨਹੀਂ ਨਾ ਕਰਦਾ, ਉਹ ਕਿਸੇ ਹੱਦ ਤੱਕ ਚੰਗਾ ਹੁੰਦਾ ਹੈ, ਕਿਸੇ ਹੱਦ ਤੱਕ, ਕਿਉਂਕਿ ਉਹਦੇ ਜੀਵਨ ਦੇ ਅੰਦਰ ਜੋ ਕੁਝ ਵਰਤਦਾ ਹੈ ਨਾ, ਉਹ ਸੁਭਾਵਕ ਉਸ ਵਰਤਾਵੇ ਵਿੱਚ ਉਸ ਢੰਗ ਦੇ ਨਾਲ ਆਪਣੇ ਜੀਵਨ ਨੂੰ ਜੀ ਰਿਹਾ ਹੁੰਦਾ ਹੈ। ਤੇ ਜਿਹੜਾ ਬੰਦਾ ਮੇਰੇ ਤਰ੍ਹਾਂ ਦਿਖਾਵੇ ਕਰਦਾ ਹੈ, ਧਿਆਨ ਦੇਣਾ, ਉਹ ਬੰਦਾ ਸਮਾਜ ਲਈ, ਸੰਸਾਰ ਲਈ, ਜਗਤ ਲਈ ਸਭ ਤੋਂ ਜ਼ਿਆਦਾ ਖਤਰਨਾਕ ਹੁੰਦਾ ਹੈ। ਉਹਨੂੰ ਸਾਹਿਬ ਨੇ ਆਖਿਆ ਨਾ ਵੀ ਅੰਤਰ ਹਿਰਦੇ ਦੇ ਅੰਦਰ, ਬਾਹਰ ਭੇਖ ਅੰਤਰ ਮਲ ਮਾਇਆ। ਬਾਹਰੋਂ ਭੇਖ ਕੁਝ ਹੋਰ ਹੈ, ਪਰ ਜਿਹੜਾ ਅੰਦਰ ਹੈ ਉਹਦੇ ਅੰਦਰ ਸੰਸਾਰ ਦੀ ਮਾਇਆ ਦਾ ਪ੍ਰਭਾਵ ਬਹੁਤ ਜ਼ਿਆਦਾ ਹੈ। ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹਿ ਕਛ ਕਰੈ ਛਪਾਇਆ। ਤੇ ਨਾਲ ਸਤਿਗੁਰ ਨੇ ਇੱਕ ਉਦਾਹਰਨ ਦਿੱਤੀ। ਸਾਹਿਬ ਕਹਿੰਦੇ ਨੇ, ਲੁਕੇਗਾ ਨਹੀਂ ਤੂੰ ਜਿਹੋ ਜਿਹਾ ਹੈ, ਤੂੰ ਜਿਸ ਤਰ੍ਹਾਂ ਦੇ ਹੈਗਾ। ਦਾਤਾ ਜੀ ਕਹਿੰਦੇ ਨੇ, ਤੂੰ ਆਪਣੇ ਆਪ ਨੂੰ ਲੁਕੋ ਨਹੀਂ ਸਕਦਾ, ਉਹ ਤੇਰੇ ਸੁਭਾਅ ਵਿੱਚੋਂ, ਤੇਰੀ ਕਰਨੀ ਵਿੱਚੋਂ, ਤੇਰੇ ਕਰਮਾਂ ਵਿੱਚੋਂ ਪ੍ਰਗਟ ਹੋ ਹੀ ਜਾਣਾ ਹੈ। ਇਸ ਕਰਕੇ ਦਾਤਾ ਜੀ ਕਹਿੰਦੇ ਨੇ, ਤੇਰੇ ਜਿਹੜੇ ਕਰਮ ਨੇ ਨਾ, ਉਹ ਐਸੇ ਹੋਣ ਜਿਹੜੇ ਕਰਮ ਸੰਸਾਰ ਦੇ ਅੰਦਰ, ਜਗਤ ਦੇ ਅੰਦਰ ਇਹ ਸਿੱਧ ਕਰਨ ਵੀ ਤੂੰ ਅਸਲ ਵਿੱਚ ਇਨਸਾਨ ਹੈ। ਅੱਜ ਬਚਨ ਬੜੇ ਪਿਆਰੇ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ। ਸਾਹਿਬ ਕਹਿੰਦੇ ਨੇ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਜਿਨ੍ਹਾਂ ਮਨੁੱਖਾਂ ਨੇ ਸਤਿਗੁਰੂ ਨੂੰ, ਸੱਚੇ ਗੁਰੂ ਨੂੰ, ਉਸ ਅਕਾਲ ਪੁਰਖ ਨੂੰ ਨਹੀਂ ਚੇਤੇ ਕੀਤਾ। ਸੇਵਿਓ ਦਾ ਮਤਲਬ ਹੁੰਦਾ ਹੈ ਚੇਤੇ ਕਰਨਾ, ਸੇਵਨਾ। ਜਿਵੇਂ ਤੁਸੀਂ ਗੁਰੂ ਦੀ ਗੋਦ ਵਿੱਚ ਬੈਠ ਕੇ ਕਰਤੇ ਦੇ ਗੁਣ ਚੇਤੇ ਕਰ ਰਹੇ ਹੋ, ਕੀਰਤਨ ਕਰਕੇ, ਕੀਰਤਨ ਸੁਣ ਕੇ, ਬਾਣੀ ਦੀ ਵਿਚਾਰ ਸੁਣ ਕੇ, ਪਾਠ ਸੁਣ ਕੇ, ਇਹ ਕਰਤੇ ਨੂੰ ਸੇਵਣਾ ਹੈ, ਇਹ ਕਰਤੇ ਨੂੰ ਯਾਦ ਕਰਨਾ ਹੈ। ਹੁਣ ਯਾਦ ਕਰਨ ਦੇ ਅੰਦਰ ਸਤਿਗੁਰ ਨੇ ਸਾਨੂੰ ਬਾਣੀ ਦਿੱਤੀ ਹੈ, ਸ਼ਬਦ ਦਿੱਤੇ ਨੇ। ਸ਼ਬਦ ਦੇ ਅੰਦਰ ਸਤਿਗੁਰ ਨੇ ਸਾਨੂੰ ਗਿਆਨ ਦਿੱਤਾ ਹੈ। ਉਸ ਗਿਆਨ ਨਾਲ ਜੁੜਨਾ ਪਰਮਾਤਮਾ ਨੂੰ ਸੇਵਨਾ ਹੈ। ਸਿਰਫ ਗੁਰੂ ਘਰ ਵਿੱਚ ਆਣਾ ਤੇ ਸਤਿਗੁਰ ਦੇ ਸਨਮੁਖ ਸਿਰ ਝੁਕਾ ਕੇ ਚਲਾ ਜਾਣਾ, ਇਹ ਗੁਰੂ ਨੂੰ ਸੇਵਨਾ ਨਹੀਂ ਹੈ, ਕਿਉਂਕਿ ਇਹਦੇ ਨਾਲ ਸਾਨੂੰ ਪ੍ਰਾਪਤੀ ਕੁਝ ਵੀ ਨਹੀਂ ਹੋਣੀ। ਸੇਵਨ ਦਾ ਮਤਲਬ ਹੁੰਦਾ ਹੈ ਚੇਤੇ ਕਰਨਾ। ਦੇਖੋ, ਸੰਸਾਰ ਦੀ ਕੋਈ ਵੀ ਚੀਜ਼ ਹੈ, ਜਦੋਂ ਚੇਤੇ ਵਿੱਚ ਹੁੰਦੀ ਹੈ ਨਾ, ਕੋਈ ਚੀਜ਼ ਸਾਡੇ ਚੇਤੇ ਦੇ ਅੰਦਰ ਹੈ ਤੇ ਉਹਦਾ ਸਾਨੂੰ ਲਾਭ ਹੈ। ਜਿਹੜੀ ਚੀਜ਼ ਚੇਤੇ ਦੇ ਵਿੱਚ ਨਹੀਂ ਹੁੰਦਾ, ਕੋਈ ਲਾਭ ਨਹੀਂ ਹੈਗਾ।
ਬੰਦਾ ਵਪਾਰ ਕਰਦਾ, ਬਿਜ਼ਨਸ ਕਰਦਾ, ਕਿੰਨੀਆਂ ਚੀਜ਼ਾਂ ਚੇਤੇ ਵਿੱਚ ਰੱਖਦਾ। ਦੁਕਾਨ ਤੇ ਖੜਾ ਹੋਇਆ, ਹਜ਼ਾਰਾਂ ਚੀਜ਼ਾਂ ਦੁਕਾਨ ਤੇ ਪਈਆਂ ਨੇ, ਉਹਨੂੰ ਇੱਕ ਇੱਕ ਚੀਜ਼ ਦਾ ਚੇਤਾ ਹੈ। ਰਿਸ਼ਤੇ ਸੰਸਾਰ ਦੇ ਅੰਦਰ ਜਿਨ੍ਹਾਂ ਦਾ ਚੇਤਾ ਹੁੰਦਾ ਹੈ ਉਹ ਨਿਭਦੇ ਨੇ, ਜਿਨ੍ਹਾਂ ਦਾ ਚੇਤਾ ਨਹੀਂ ਹੁੰਦਾ ਉਹ ਉਹਨਾਂ ਨੂੰ ਬੰਦਾ ਸਮਾਂ ਪਾ ਕੇ ਵਿਸਾਰ ਦਿੰਦਾ ਹੈ। ਦਾਤਾ ਜੀ ਹੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਜਿੰਨੇ ਸੱਚੇ ਸਤਿਗੁਰ ਨੂੰ, ਅਕਾਲ ਪੁਰਖ ਨੂੰ, ਪਰਮਾਤਮਾ ਨੂੰ ਸੇਵਿਆ ਨਹੀਂ, ਸ਼ਬਦ ਨਾ ਕੀਤੋ ਵਿਚਾਰ। ਸ਼ਬਦ ਦਾ ਮਤਲਬ ਹੈ ਉਪਦੇਸ਼। ਜਿਹਨੂੰ ਸੇਵ ਰਿਹਾ, ਜਿਹਨੂੰ ਚੇਤੇ ਕਰ ਰਿਹਾ, ਉਹਦਾ ਕੋਈ ਉਪਦੇਸ਼ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਦੋਂ ਤੁਸੀਂ ਜੀਵਨ ਪੜ੍ਹਦੇ ਹੋ ਨਾ, ਸਤਿਗੁਰ ਪਾਤਸ਼ਾਹ ਜੀ ਆਪਣੇ ਜੀਵਨ ਵਿੱਚ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ ਤੇ ਜਿਹੜੇ ਉਸ ਉਪਦੇਸ਼ ਨੂੰ ਚੇਤੇ ਰੱਖਦੇ ਨੇ ਉਹ ਗੁਰੂ ਦੇ ਨੇੜੇ ਹੁੰਦੇ ਨੇ। ਜਿਹੜੇ ਉਪਦੇਸ਼ ਨੂੰ ਚੇਤੇ ਨਹੀਂ ਰੱਖਦੇ ਉਹ ਗੁਰੂ ਦੇ ਨੇੜੇ ਨਹੀਂ ਹੁੰਦੇ, ਉਹ ਗੁਰੂ ਤੋਂ ਦੂਰ ਹੁੰਦੇ ਨੇ। ਵਿਚਾਰ ਇਹ ਨਹੀਂ ਹੈ ਵੀ ਜਿਹੜਾ ਗੁਰੂ ਦੇ ਨੇੜੇ ਹੈ ਉਹ ਰਿਸ਼ਤੇ ਵਿੱਚ ਗੁਰੂ ਦਾ ਕੀ ਲੱਗਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਦੋਨੋਂ ਪੁੱਤਰ ਰਿਸ਼ਤੇ ਦੇ ਵਿੱਚ ਗੁਰੂ ਸੁਪੁੱਤਰ ਨੇ, ਪਰ ਗੁਰੂ ਨੂੰ ਨਹੀਂ ਸੇਵਦੇ, ਨਹੀਂ ਯਾਦ ਰੱਖਦੇ, ਗੁਰੂ ਦੀ ਸਿੱਖਿਆ ਨੂੰ ਨਹੀਂ ਦ੍ਰਿੜ ਕਰਦੇ, ਨਹੀਂ ਚੇਤੇ ਰੱਖਦੇ, ਇਸ ਕਰਕੇ ਗੁਰੂ ਤੋਂ ਦੂਰ ਹੋ ਗਏ ਨੇ। ਭਾਈ ਲਹਿਣੇ ਵਰਗੇ ਬਾਹਰੋਂ ਆਉਂਦੇ ਨੇ, ਉਹਨਾਂ ਦੇ ਅੰਦਰ ਤਾਂਘ ਹੈ। ਇਹ ਜਿਹੜਾ ਬਚਨ ਤੁਸੀਂ ਹੁਣੇ ਪੜ੍ਹਿਆ ਨਾ, ਮੋਹਿ ਲਾਗਤੀ ਤਾਲਾ ਬੇਲੀ। ਤਾਲਾ ਬੇਲੀ ਦਾ ਮਤਲਬ ਹੁੰਦਾ ਹੈ ਵਿਆਕੁਲਤਾ। ਜਿਵੇਂ ਬੰਦਾ ਪਿਆਸਾ ਹੋਵੇ ਨਾ, ਉਹਨੂੰ ਬੜੀ ਪਿਆਸ ਲੱਗੀ ਹੋਵੇ ਤੇ ਬੰਦਾ ਪਾਣੀ ਦੀ ਤਲਾਸ਼ ਵਿੱਚ ਤਰਲੋ ਮੱਛੀ ਹੁੰਦਾ ਹੈ। ਇਹਦੇ ਲਈ ਪੰਜਾਬੀ ਦਾ ਇੱਕ ਬੜਾ ਠੇਠ ਜਿਹਾ ਸ਼ਬਦ ਹੈ, ਕਿਸੇ ਚੀਜ਼ ਦੀ ਖਿੱਚ ਵਿੱਚ ਤਰਲੋ ਮੱਛੀ ਹੋਣਾ, ਵੀ ਅੰਦਰ ਖਿੱਚ ਬੜੀ ਉਸ ਚੀਜ਼ ਪ੍ਰਤੀ। ਸਾਹਿਬ ਕਹਿੰਦੇ ਨੇ ਮੋਹਿ ਲਾਗਤੀ ਤਾਲਾ ਬੇਲੀ। ਭਗਤ ਜੀ ਕਹਿੰਦੇ ਨੇ ਮੇਰੇ ਅੰਦਰ ਬੜੀ ਖਿੱਚ ਹੈ, ਮੇਰੇ ਅੰਦਰ ਬੜੀ ਪਿਆਸ ਹੈ, ਮੇਰੇ ਅੰਦਰ ਇੱਕ ਖਲਬਲੀ ਮੱਚੀ ਹੋਈ ਹੈ। ਮੋਹਿ ਲਾਗਤੀ ਤਾਲਾ ਬੇਲੀ ਬਛਰੇ ਬਿਨ ਗਾਏ ਅਕੇਲੀ। ਕਿਵੇਂ ਦੀ? ਕਹਿੰਦੇ ਜਿਵੇਂ ਬਛੜੇ ਤੋਂ ਬਿਨਾਂ ਗਾਂ ਕੱਲੀ ਹੁੰਦੀ ਹੈ। ਬਛੜਾ ਛੋਟਾ ਜਿਹਾ ਹੋਵੇ ਨਾ, ਗਾਂ ਦੇ ਸਾਹਮਣੇ ਬੱਝਾ ਹੋਵੇ ਨਾ, ਤੇ ਗਾਂ ਸ਼ਾਂਤ ਹੋ ਕੇ ਚਾਰਾ ਵੀ ਖਾਂਦੀ ਹੈ, ਬਹਿੰਦੀ ਵੀ ਹੈ, ਉੱਠਦੀ ਵੀ ਹੈ। ਪਰ ਤੁਸੀਂ ਉਸ ਬਛੜੇ ਨੂੰ ਗਾਂ ਦੀਆਂ ਅੱਖਾਂ ਤੋਂ ਦੂਰ ਕਰਦੇ ਹੋ। ਧਿਆਨ ਦੇਣਾ, ਕਿੰਨੀ ਵੀ ਭੁੱਖੀ ਹੋਵੇ ਨਾ, ਉਹ ਕਿੱਲੇ ਦੇ ਚਾਰ ਚੁਫੇਰੇ ਘੁੰਮੀ ਜਾਏਗੀ, ਖਾਣ ਵਿੱਚ ਉਹਦਾ ਧਿਆਨ ਨਹੀਂ ਹੋਏਗਾ।
ਉਹਦਾ ਧਿਆਨ ਆਪਣੇ ਉਸ ਬਛੜੇ ਵੱਲ ਹੋਏਗਾ। ਔਰ ਭਗਤ ਜੀ ਇਹ ਜਿਹੜੀਆਂ ਗੱਲਾਂ, ਐਗਜ਼ਾਮਪਲਾਂ ਸਾਡੇ ਸਾਹਮਣੇ ਦਿੰਦੇ ਨੇ, ਸਾਡੇ ਚੁਗਿਰਦੇ ਵਿੱਚੋਂ ਨੇ, ਜੋ ਕੁਝ ਉਹਨਾਂ ਨੇ ਵੇਖਿਆ ਸੰਸਾਰ ਦੇ ਅੰਦਰ। ਭਗਤ ਜੀ ਕਹਿੰਦੇ ਨੇ ਮੇਰੇ ਅੰਦਰ ਇਸ ਤਰ੍ਹਾਂ ਦੀ ਤਾਂਘ ਹੈ ਰੱਬ ਨੂੰ ਮਿਲਣ ਦੀ, ਮੈਂ ਇੰਜ ਤੜਫ ਰਿਹਾ ਪ੍ਰਮਾਤਮਾ ਤੋਂ ਬਿਨਾਂ ਜਿਵੇਂ ਗਾਂ ਆਪਣੇ ਬੱਚੇ ਤੋਂ ਬਿਨਾਂ ਤੜਫਦੀ ਹੈ। ਮੋਹਿ ਲਾਗਤੀ ਤਾਲਾ ਬੇਲੀ, ਬਛਰੇ ਬਿਨ ਗਾਏ ਅਕੇਲੀ, ਪਾਣੀਆਂ ਬਿਨ ਮੀਨ ਤਲਫ ਹੈ। ਬਾਬਾ ਜੀ ਕਹਿੰਦੇ ਨੇ ਜਿਵੇਂ ਪਾਣੀ ਤੋਂ ਬਿਨਾਂ ਮਛਲੀ ਤੜਫਦੀ ਹੈ, ਇਸ ਤਰ੍ਹਾਂ ਭਗਤ ਨਾਮਦੇਵ ਜੀ ਕਹਿੰਦੇ ਨੇ ਮੈਂ ਰੱਬ ਜੀ ਦੇ ਨਾਮ ਤੋਂ ਬਿਨਾਂ ਤੜਫ ਰਿਹਾ। ਇਹ ਖਿੱਚ ਹੈ। ਹੁਣ ਇਹ ਖਿੱਚ ਕਦੋਂ ਬਣੇਗੀ? ਜਦੋਂ ਸ਼ਬਦ ਨਾਲ ਪਿਆਰ ਬਣੇਗਾ। ਚੇਤੇ ਰੱਖਿਓ, ਗੁਰੂ ਉਹੀ ਹੈ। ਸਤਿਗੁਰ ਦੇ ਚਰਨਾਂ ਦੇ ਅੰਦਰ ਤੁਸੀਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦਾ ਜੀਵਨ ਪੜ੍ਹੋ, ਗੁਰੂ ਤੇ ਉਹੀ ਹੈ ਨਾ। ਭਾਵਨਾ ਵਾਲੇ ਬੜੇ ਦੂਰੋਂ ਦੂਰੋਂ ਆਉਂਦੇ ਨੇ, ਸਤਿਗੁਰ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਨੇ, ਸ਼ੀਸ਼ ਝੁਕਾਉਂਦੇ ਨੇ, ਗੁਰੂ ਦੀ ਆਗਿਆ ਨੂੰ ਸੁਣਦੇ ਨੇ, ਗੁਰੂ ਦੇ ਉਪਦੇਸ਼ ਨੂੰ ਦ੍ਰਿੜ ਕਰਦੇ ਨੇ, ਪੱਲੇ ਬੰਨ੍ਹ ਕੇ ਆਪਣੇ ਘਰ ਚਲੇ ਜਾਂਦੇ ਨੇ। ਤੇ ਉਸੇ ਗੁਰੂ ਦੀ ਸ਼ਰਨ ਵਿੱਚ ਉਹ ਵੀ ਲੋਕ ਨੇ ਜਿਹੜੇ ਘਰੋਂ ਤੁਰੇ ਨੇ ਵੀ ਅਸੀਂ ਗੁਰੂ ਦੇ ਚਰਨਾਂ ਵਿੱਚ ਚੱਲੇ ਹਾਂ, ਉੱਥੇ ਬੜੀ ਸੰਗਤ ਹੈ, ਭੀੜ ਬੜੀ ਹੈ, ਜਾਵਾਂਗੇ। ਉੱਥੇ ਭੀੜ ਦੇ ਵਿੱਚ ਕਿਸੇ ਨੂੰ ਕੀ ਪਤਾ ਲੱਗਣਾ ਹੈ, ਕਿਸੇ ਦਾ ਸਮਾਨ ਚੋਰੀ ਕਰ ਲਾਂਗੇ। ਅੱਜ ਵੀ ਹੁੰਦਾ ਨਾ, ਨਗਰ ਕੀਰਤਨ ਨਿਕਲਣ ਜਾਂ ਗੁਰੂ ਘਰ ਦੇ ਅੰਦਰ ਬੈਠਿਆਂ ਹੋਇਆਂ ਵਾਰ-ਵਾਰ ਇਹ ਗੱਲਾਂ ਕਹਿਣੀਆਂ ਪੈਂਦੀਆਂ ਨੇ ਕਿ ਭਾਈ ਆਪਣਾ ਸਮਾਨ ਦਾ ਧਿਆਨ ਤੁਸੀਂ ਆਪ ਰੱਖੋ, ਕਿਉਂਕਿ ਜ਼ਰੂਰੀ ਨਹੀਂ ਹੈ ਵੀ ਇਹ ਗੁਰਦੁਆਰਾ ਹੈ ਤੇ ਇੱਥੇ ਸਿਰਫ ਭਗਤ ਹੀ ਆਣਗੇ। ਇੱਥੇ ਉਹ ਵੀ ਆਣਗੇ ਜਿਨ੍ਹਾਂ ਦੀ ਸੰਸਾਰ ਦੇ ਨਾਲ, ਲੋਭ ਦੇ ਨਾਲ, ਸੰਸਾਰ ਦੇ ਨਾਲ ਪ੍ਰੀਤ ਜੁੜੀ ਹੈ, ਜਿਨ੍ਹਾਂ ਦੀ ਮੱਤ ਵਿੱਚ ਸ਼ੈਤਾਨ ਵਸਦਾ, ਇੱਥੇ ਉਹ ਵੀ ਆਣਗੇ। ਇੱਥੇ ਜ਼ਰੂਰੀ ਨਹੀਂ ਹੈ ਰੱਬ ਨੂੰ ਪਿਆਰ ਕਰਨ ਵਾਲੇ ਆਣ, ਇੱਥੇ ਉਹ ਵੀ ਆਣਗੇ ਜਿਹੜੇ ਵੇਖਦੇ ਨੇ ਵੀ ਲੋਕ ਕਿਸੇ ਢੰਗ ਦੇ ਨਾਲ ਇੰਨੀ ਭੀੜ ਵਿੱਚ ਕਿਸੇ ਦਾ ਕੋਈ ਸਮਾਨ ਸਾਡੇ ਹੱਥ ਲੱਗ ਜਾਏ। ਸਿਰਫ ਸਮਾਨ ਦੀ ਗੱਲ ਨਹੀਂ, ਇੱਥੇ ਹਰ ਤਰ੍ਹਾਂ ਦੀ ਸੰਸਾਰ ਦੀ ਬਿਰਤੀ ਰੱਖਣ ਵਾਲਾ ਬੰਦਾ ਹੁੰਦਾ ਹੈ। ਕਿਉਂ ਮੇਰੇ ਸਾਹਿਬ ਨੇ ਬਾਣੀ ਵਿੱਚ ਆਖਿਆ, ਭਗਤ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ, ਅੱਖੀ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਸਾਧੀ ਜੀਭ ਨਾ ਰੱਜੀਆਂ ਕਰ ਭੋਗ ਬਿਲਾਸੇ। ਬੰਦਾ ਘਰ ਵਿੱਚ ਖਾਂਦਾ ਹੋਵੇ ਨਾ ਭੋਜਨ, ਤੇ ਖਿਆਲ ਕਰਿਓ ਕਦੀ ਮਾੜਾ ਮੋਟਾ ਊਂਚ ਨੀਚ ਵੀ ਹੋ ਜਾਏ ਨਾ, ਬੰਦਾ ਛੇਤੀ ਨੁਕਸ ਨਹੀਂ ਕੱਢਦਾ। ਤੇ ਗੁਰਦੁਆਰੇ ਆ ਕੇ ਜਦੋਂ ਲੰਗਰ ਛਕਦਾ ਤੇ ਮਾੜੀ ਜਿਹੀ ਵੀ ਕਿਤੇ ਨਮਕ ਘੱਟ ਵੀ ਹੋ ਜਾਏ ਤੇ ਤਾਂ ਵੀ ਚਾਰ ਬੰਦਿਆਂ ਨੂੰ ਦੱਸਦਾ ਵੀ ਨਹੀਂ ਅੱਜ ਆ ਫਲਾਣੀ ਸਬਜ਼ੀ ਚੰਗੀ ਨਹੀਂ ਬਣੀ। ਦਾਤਾ ਜੀ ਇਹ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਜਿਹਦੀ ਜਿੱਥੇ ਖਿੱਚ ਹੈ। ਇਸੇ ਕਰਕੇ ਸਤਿਗੁਰ ਨੇ ਬਾਣੀ ਵਿੱਚ ਤੇ ਸ਼ਬਦ ਆਖਿਆ, ਪਾਤਸ਼ਾਹ ਕਹਿੰਦੇ ਨੇ ਜਿਨੀ ਸਤਿਗੁਰ ਪੁਰਖ ਨਾ ਸੇਵਿਓ, ਜਿਨ੍ਹਾਂ ਨੇ ਕਰਤੇ ਅਕਾਲ ਪੁਰਖ ਪਰਮਾਤਮਾ ਨੂੰ ਸੇਵਿਆ ਨਹੀਂ, ਗੁਰੂ ਨੂੰ ਚੇਤੇ ਨਹੀਂ ਕੀਤਾ, ਸ਼ਬਦ ਨਾ ਕੀਤੋ ਵਿਚਾਰ, ਸਤਿਗੁਰ ਦੇ ਉਪਦੇਸ਼ ਦੀ ਜਿਨੇ ਵਿਚਾਰ ਨਹੀਂ ਕੀਤੀ। ਧਿਆਨ ਦੇਣਾ, ਵਿਚਾਰ ਕਰਨ ਦਾ ਮਤਲਬ ਹੁੰਦਾ ਹੈ ਉਹਨੂੰ ਸਮਝਣਾ। ਆਪਾਂ ਕਹਿੰਦੇ ਹਾਂ ਨਾ ਗੁਰੂ ਸ਼ਬਦ ਦੀ ਵਿਚਾਰ ਕਰੀਏ, ਵਿਚਾਰ ਕਰਨ ਦਾ ਮਤਲਬ ਹੁੰਦਾ ਹੈ ਸ਼ਬਦ ਨੂੰ ਸਮਝਣਾ। ਇਸ ਸ਼ਬਦ ਦੇ ਅੰਦਰ ਸਤਿਗੁਰ ਨੇ ਕੀ ਆਖਿਆ ਹੈ। ਕੀਰਤਨ ਦਾ ਮਤਲਬ ਹੁੰਦਾ ਹੈ ਕੀਰਤੀ, ਗਾਇਨ ਕਰਨਾ। ਸ਼ਬਦ ਨੂੰ ਗਾਇਨ ਕੀਤਾ ਜਾ ਰਿਹਾ ਹੈ, ਪਰ ਸ਼ਬਦ ਦੇ ਅੰਦਰ ਦੇ ਜਿਹੜੇ ਸ਼ਬਦ ਨੇ ਉਹਨਾਂ ਦਾ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਇਹਦੇ ਵਿੱਚ ਉਪਦੇਸ਼ ਕੀ ਹੈ। ਜਦੋਂ ਅਸੀਂ ਉਹਨੂੰ ਵਿਚਾਰਨੇ ਆ ਫਿਰ ਸਾਨੂੰ ਇੱਕ ਇੱਕ ਸ਼ਬਦ ਦਾ ਪਤਾ ਲੱਗਦਾ ਵੀ ਕੀ ਕਿਹਾ ਹੈ। ਇੱਥੇ ਸਤਿਗੁਰ ਕਹਿੰਦੇ ਨੇ ਜਿੰਨੇ ਸਤਿਗੁਰ ਦੇ ਸ਼ਬਦ ਨੂੰ ਸੇਵਿਆ ਨਹੀਂ, ਪਹਿਲੀ ਗੱਲ ਹੈ ਸੇਵਣਾ, ਚੇਤੇ ਕਰਨਾ, ਯਾਦ ਕਰਨਾ, ਦ੍ਰਿੜ ਕਰਨਾ। ਫਿਰ ਦੂਜੀ ਪਾਤਸ਼ਾਹ ਕਹਿੰਦੇ ਨੇ ਸ਼ਬਦ ਨਾ ਕੀਤੋ ਵਿਚਾਰ, ਜਿਨੇ ਗੁਰੂ ਦੇ ਸ਼ਬਦ ਨੂੰ ਵਿਚਾਰਿਆ ਨਹੀਂ, ਫਿਰ ਪਾਤਸ਼ਾਹ ਕਹਿੰਦੇ ਨੇ ਓਏ ਮਾਨਸ ਜੂਨ ਨਾ ਆਖੀਐ। ਸਾਹਿਬ ਕਹਿੰਦੇ ਨੇ ਉਹ ਮਨੁੱਖ ਨਹੀਂ ਆਖੇ ਜਾ ਸਕਦੇ। ਮਾਨਸ ਜੂਨ ਦਾ ਮਤਲਬ ਹੈ ਮਨੁੱਖ ਜੂਨ। ਪਾਤਸ਼ਾਹ ਕਹਿੰਦੇ ਨੇ ਉਹਨਾਂ ਨੂੰ ਮਨੁੱਖ ਨਹੀਂ ਆਖਿਆ ਜਾ ਸਕਦਾ। ਮਨੁੱਖ ਹੋਣ ਦਾ ਮਤਲਬ ਸਿਰਫ ਇਹ ਥੋੜ੍ਹਾ ਵੀ ਮੇਰੇ ਕੋਲ ਦੋ ਅੱਖਾਂ ਨੇ, ਦੋ ਕੰਨ ਨੇ, ਦੋ ਹੱਥ ਨੇ, ਦੋ ਪੈਰ ਨੇ, ਵੀ ਮੈਂ ਵੀ ਦੁਨੀਆ ਦੀ ਤਰ੍ਹਾਂ ਸੰਸਾਰ ਦੇ ਅੰਦਰ ਹੋਰਨਾਂ ਮਨੁੱਖਾਂ ਦੀ ਤਰ੍ਹਾਂ ਮਨੁੱਖ ਹਾਂ। ਸਤਿਗੁਰ ਜੀ ਮਨੁੱਖ ਹੋਣਾ ਉਹਦੀ ਕਰਨੀ ਤੇ ਉੱਤੇ ਛੱਡਦੇ ਨੇ। ਜਦੋਂ ਤੁਸੀਂ ਇਹ ਸ਼ਬਦ ਪੜ੍ਹਦੇ ਹੋ, ਪਾਤਸ਼ਾਹ ਕਹਿੰਦੇ ਨੇ ਕਰਤੂਤ ਪਸ਼ੂ ਕੀ, ਕਰਮ ਪਸ਼ੂ ਦੇ ਨੇ, ਪਰ ਮਾਨਸ ਜਾਤ ਮਨੁੱਖਾ ਜਾਤ ਹੈ। ਸਿਰਫ ਨਾਮ ਆਪਣੇ ਆਪ ਨੂੰ ਕਹਿੰਦਾ ਮੈਂ ਮਨੁੱਖ ਹਾਂ, ਪਰ ਸਾਹਿਬ ਕਹਿੰਦੇ ਨੇ ਕਰਮ ਮਨੁੱਖ ਵਾਲੇ ਨਹੀਂ। ਇਹਨੂੰ ਹੀ ਮੇਰੇ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ ਨਰੂ ਮਰੈ ਨਰ ਕਾਮ ਨਾ ਆਵੇ। ਬੰਦੇ ਦੇ ਅੰਦਰੋਂ ਜਦੋਂ ਨਰਤਾ ਮਨੁੱਖਤਾ ਮਰ ਜਾਂਦੀ ਹੈ, ਫਿਰ ਬੰਦਾ ਬੰਦਾ ਨਹੀਂ ਰਹਿੰਦਾ। ਸਤਿਗੁਰ ਕਹਿੰਦੇ ਨੇ ਪਸ਼ੂ ਮਰੈ, ਜਿਹਦੇ ਅੰਦਰੋਂ ਪਸ਼ੂ ਵਾਲਾ ਸੁਭਾਅ ਮਰ ਜਾਏ, ਫਿਰ ਪਾਤਸ਼ਾਹ ਕਹਿੰਦੇ ਨੇ ਦਸਕਾਜ ਸਵਾਰੈ, ਫਿਰ ਹੋਰ ਕਿੰਨਿਆਂ ਦੇ ਕੰਮ ਆ ਜਾਂਦਾ ਹੈ। ਫਿਰ ਇਹ ਕੰਮ ਆਉਣ ਲੱਗਿਆ ਨਹੀਂ ਵੇਖਦਾ ਮੇਰਾ ਹੈ ਕਿ ਪਰਾਇਆ ਹੈ, ਮੇਰਾ ਆਪਣਾ ਹੈ ਕਿ ਬੇਗਾਨਾ ਹੈ, ਮੇਰੇ ਧਰਮ ਦਾ ਹੈ ਕਿ ਕਿਸੇ ਦੂਜੇ ਧਰਮ ਦਾ ਹੈ, ਮੇਰੇ ਨਗਰ ਦਾ ਹੈ ਕਿ ਕਿਸੇ ਦੂਜੇ ਨਗਰ ਦਾ ਹੈ। ਉਹ ਇਹ ਚੀਜ਼ਾਂ ਨਹੀਂ ਨੋਟ ਕਰਦਾ ਫਿਰ। ਇਸੇ ਕਰਕੇ ਸਤਿਗੁਰੂ ਜੀ ਨੇ ਤੇ ਸ਼ਬਦ ਵਰਤਿਆ, ਪਾਤਸ਼ਾਹ ਕਹਿੰਦੇ ਨੇ ਓਏ ਮਾਨਸ ਜੂਨ ਨਾ ਆਖੀਅਨ। ਪਾਤਸ਼ਾਹ ਕਹਿੰਦੇ ਨੇ ਉਹ ਜੂਨ ਮਨੁੱਖਾ ਦੀ ਹੈ, ਪਰ ਉਹ ਮਨੁੱਖ ਆਖੇ ਨਹੀਂ ਜਾਣਗੇ। ਫਿਰ ਦਾਤਾ ਜੀ ਉਹ ਕੌਣ ਨੇ? ਸਾਹਿਬ ਕਹਿੰਦੇ ਨੇ ਪਸ਼ੂ ਢੋਰ ਗਵਾਰ। ਸਾਹਿਬ ਕਹਿੰਦੇ ਨੇ ਉਹ ਮਰੇ ਹੋਏ ਢੋਰ ਪਤਾ ਕਿਹਨੂੰ ਕਹਿੰਦੇ ਨੇ? ਜਦੋਂ ਪਸ਼ੂ ਮਰ ਜਾਂਦਾ ਨਾ, ਉਹਨੂੰ ਕਹਿੰਦੇ ਨੇ ਮਰਿਆ ਹੋਇਆ ਪਸ਼ੂ ਢੋਰ। ਸਾਹਿਬ ਕਹਿੰਦੇ ਨੇ ਉਹ ਮਰੇ ਹੋਏ ਪਸ਼ੂ ਦੀ ਨਿਆਈ ਨੇ। ਹੁਣ ਮੇਰੇ ਖਿਆਲ 'ਚ ਇਦੂੰ ਜ਼ਿਆਦਾ ਸਖਤ ਸ਼ਬਦ ਤੇ ਦੁਨੀਆ ਤੇ ਕੋਈ ਨਹੀਂ ਹੋਣਾ ਨਾ। ਮਰਿਆ ਹੋਇਆ ਪਸ਼ੂ ਕੀ ਕਰੇਗਾ?
ਉਹ ਕੁਝ ਘੜੀਆਂ ਬਾਅਦ ਭਾਵੇਂ ਇਨਸਾਨ ਹੈ ਭਾਵੇਂ ਪਸ਼ੂ ਹੈ, ਉਹਦੇ ਅੰਦਰੋਂ ਬਦਬੂ ਆਏਗੀ। ਸਾਹਿਬ ਕਹਿੰਦੇ ਨੇ ਪਸ਼ੂ ਨਾ ਜੀਂਦਿਆਂ ਕੰਮ ਆਇਆ, ਮਰ ਗਿਆ ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਉਹ ਫਿਰ ਉਹਦੀ ਹਾਲਤ ਐਸੀ ਹੈ, ਉਹਦੇ ਕਰਮ ਜਿਹੜੇ ਨੇ ਨਾ ਕਰਮ, ਉਹਦੇ ਕਰਮਾਂ ਦੇ ਅੰਦਰੋਂ ਸਦਾ ਹੀ ਬਦਬੂ ਆਏਗੀ। ਭਾਵ ਉਹ ਐਸੇ ਕਰਮ ਕਰੇਗਾ ਸਮਾਜ ਵਿੱਚ ਜਿਹੜੇ ਨਾ ਉਹਦੇ ਆਪਣੇ ਲਈ ਚੰਗੇ ਨੇ ਨਾ ਦੂਜਿਆਂ ਲਈ ਚੰਗੇ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇਸ ਸੰਸਾਰ ਦੇ ਖਿੱਤਿਆਂ ਦੇ ਵਿੱਚ ਜਾਂਦੇ ਨੇ। ਬਾਬਾ ਨਾਨਕ ਜੀ ਇੱਕ ਨਗਰ ਵਿੱਚ ਗਏ, ਸਤਿਗੁਰੂ ਜੀ ਦੇ ਨਾਲ ਭਾਈ ਮਰਦਾਨਾ ਜੀ ਨੇ। ਦਾਤਾ ਜੀ ਨਗਰ ਵਿੱਚ ਗਏ ਤੇ ਭਾਈ ਮਰਦਾਨਾ ਸਤਿਗੁਰ ਨੂੰ ਕਹਿੰਦਾ, ਦਾਤਾ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਬੜਾ ਲੰਮਾ ਪੈਂਡਾ ਆਪਾਂ ਤੁਰ ਕੇ ਆ ਗਏ ਹਾਂ, ਬੜੀ ਭੁੱਖ ਲੱਗੀ ਹੈ। ਸਤਿਗੁਰ ਜੀ ਇਸ ਨਗਰ ਦੇ ਅੰਦਰ ਗੇੜੀ ਮਾਰ ਕੇ ਆਈਏ, ਕਿਸੇ ਦਾ ਕਿਸੇ ਨੂੰ ਵੇਖ ਕੇ ਜਾਂ ਕਿਸੇ ਦਾ ਤਰਲਾ ਲੈ ਕੇ ਵੇਖੀਏ ਵੀ ਕੋਈ ਭੋਜਨ ਖਾਣ ਨੂੰ ਮਿਲ ਜਾਏ। ਸਤਿਗੁਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆਂ ਜੇ ਇੰਨੀ ਭੁੱਖ ਲੱਗੀ ਏ ਤੇ ਜਾ ਦੇਖ ਲੈ। ਮਰਦਾਨਾ ਜਾਂਦਾ ਹੈ, ਕੋਈ ਪੁੱਛ ਗਿੱਛ ਨਹੀਂ ਹੁੰਦੀ ਨਗਰ ਵਿੱਚ, ਕੋਈ ਵੀ ਕੋਈ ਨਹੀਂ ਪੁੱਛਦਾ ਤੂੰ ਕੌਣ ਹੈ, ਤੂੰ ਕਿੱਧਰੋਂ ਆਇਆ ਹੈ, ਤੈਨੂੰ ਕੁਝ ਚਾਹੀਦਾ ਹੈ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਆ ਕੇ ਕਹਿੰਦਾ ਮਰਦਾਨਾ, ਸਤਿਗੁਰੂ ਜੀ ਇਸ ਨਗਰ ਦੇ ਲੋਕ ਬੜੇ ਰੁੱਖੇ ਨੇ, ਮੇਰੇ ਮਾਲਕ ਜੀ ਨਾ ਖਾਣ ਨੂੰ ਪੁੱਛਿਆ ਨਾ ਪੀਣ ਨੂੰ ਪੁੱਛਿਆ, ਮੈਂ ਵਿਆਕੁਲ ਹੋ ਕੇ ਸਾਰਾ ਨਗਰ ਨਗਰ ਦੇ ਇੱਕ ਇੱਕ ਘਰ ਦੇ ਮੂਹਰੇ ਹੋ ਕੇ ਆ ਗਿਆ, ਪਰ ਦਾਤਾ ਜੀ ਕਿਸੇ ਨੇ ਇਹ ਨਹੀਂ ਆਖਿਆ ਵੀ ਤੂੰ ਕੌਣ ਹੈ, ਵੀ ਤੈਨੂੰ ਕੁਝ ਖਾਣ ਲਈ। ਜੇ ਮੈਂ ਖਾਣ ਲਈ ਕਿਹਾ ਵੀ ਇਹ ਤੇ ਪਤਾ ਨਹੀਂ ਬੜੀਆਂ ਓਪਰੀਆਂ ਜੀਆਂ ਨਿਗਾਹ ਨਾਲ ਵੇਖਦੇ ਨੇ। ਮੈਂ ਜੇ ਇਹ ਆਖਿਆ ਵੀ ਭੁੱਖ ਲੱਗੀ ਹੈ ਕੁਝ ਖਾਣ ਨੂੰ ਮਿਲੇਗਾ ਤੇ ਤਦ ਵੀ ਕਿਸੇ ਨੇ ਜਵਾਬ ਨਹੀਂ ਦਿੱਤਾ। ਬੜੀ ਓਪਰੀ ਜੀ ਨਿਗਾਹ ਨਾਲ ਵੇਖਦੇ ਨੇ, ਇੰਜ ਵੇਖਦੇ ਨੇ ਜਿਵੇਂ ਪਤਾ ਨਹੀਂ ਮੈਂ ਕਿਸੇ ਹੋਰ ਹੀ ਥਾਂ ਤੋਂ ਆ ਗਿਆ ਹਾਂ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆ ਚੱਲ ਕੋਈ ਗੱਲ ਨਹੀਂ। ਸਤਿਗੁਰ ਪਾਤਸ਼ਾਹ ਜੀ ਤੁਰਨ ਲੱਗੇ ਉਸ ਨਗਰ ਦੇ ਵਿੱਚੋਂ ਤੇ ਸਾਹਿਬ ਬਾਬੇ ਨਾਨਕ ਨੇ ਇੱਕ ਸ਼ਬਦ ਵਰਤਿਆ ਉਹਨਾਂ ਦੇ ਲਈ। ਸਾਹਿਬ ਕਹਿਣ ਲੱਗੇ, ਵਸੇ ਰਹੋ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਕਿਸੇ ਨੂੰ ਅਸੀਸ ਵਜੋਂ, ਸਤਿਗੁਰ ਪਾਤਸ਼ਾਹ ਜੀ ਨੇ ਇੱਕ ਸ਼ਬਦ ਵਰਤਿਆ। ਦਾਤਾ ਜੀ ਕਹਿਣ ਲੱਗੇ, Vasdey raho. ਸਮਾਂ ਲੰਘਿਆ, ਅਗਲੇ ਨਗਰ ਵਿੱਚ ਗਏ, ਭਾਈ ਮਰਦਾਨਾ ਫਿਰ ਵਿਆਕੁਲ ਹੈ, ਸਾਹਿਬ ਨੂੰ ਕਹਿੰਦਾ, ਦਾਤਾ ਜੀ ਭੁੱਖ ਬੜੀ ਲੱਗੀ ਏ, ਪਿਛਲੇ ਨਗਰ ਵਿੱਚ ਵੀ ਕੁਝ ਨਹੀਂ ਮਿਲਿਆ ਤੇ ਇੱਥੇ ਵੇਖੀਏ। ਮਰਦਾਨਾ ਜੀ ਗਏ, ਲੋਕਾਂ ਨੇ ਵੇਖਿਆ ਬਾਬੇ ਨਾਨਕ ਵੱਲ, ਬੜੇ ਧਾਰਮਿਕ ਪਹਿਰਾਵਾ। ਸਾਹਿਬ ਬਾਬੇ ਨਾਨਕ ਨੂੰ ਕਹਿਣ ਲੱਗੇ, ਕੁਝ ਸੁਣਾਓ। ਸਤਿਗੁਰ ਪਾਤਸ਼ਾਹ ਜੀ ਨੇ ਬਾਣੀ ਦਾ ਸ਼ਬਦ ਸੁਣਾਇਆ। ਲੋਕ ਬੜੇ ਮੰਤਰ ਮੁਗਧ ਹੋਏ, ਬੜੇ ਖੁਸ਼ ਹੋਏ, ਬੜੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਲੋਕਾਂ ਨੇ ਘਰੋਂ ਬਣਾ ਕੇ ਲਿਆਂਦੇ, ਸੇਵਾ ਵਿੱਚ ਲੱਗ ਗਏ। ਬੜੇ ਤਰ੍ਹਾਂ ਦੇ ਪਕਵਾਨ ਮਰਦਾਨੇ ਨੇ ਰੱਜ ਕੇ ਛਕੇ। ਕਹਿੰਦਾ, ਸਤਿਗੁਰੂ ਜੀ ਲੋਕ ਬੜੇ ਭਲੇ ਨੇ ਇੱਥੋਂ ਦੇ, ਇੰਨੀ ਆਓ ਭਗਤ, ਇੰਨੀ ਸੇਵਾ ਇਹਨਾਂ ਨੇ ਸਾਡੀ ਕੀਤੀ। ਜਦੋਂ ਤੁਰਨ ਲੱਗੇ ਨਾ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਸ਼ਬਦ ਵਰਤਿਆ, ਸਾਹਿਬ ਬਾਬਾ ਨਾਨਕ ਜੀ ਕਹਿਣ ਲੱਗੇ ਉੱਜੜ ਜਾਓ। ਮਰਦਾਨਾ ਬੜਾ ਹੈਰਾਨ ਹੋਇਆ, ਕਹਿੰਦਾ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ, ਦੋ ਸ਼ਬਦ ਤੁਸੀਂ ਵਰਤੇ ਨੇ ਦੋਵਾਂ ਨਗਰਾਂ ਦੇ ਵਿੱਚ, ਪਰ ਮੈਂ ਤੁਹਾਨੂੰ ਇਹ ਪੁੱਛਣਾ ਚਾਹਨਾ ਵੀ ਜਿਨ੍ਹਾਂ ਨੇ ਪੁੱਛਿਆ ਹੀ ਕੁਝ ਨਹੀਂ, ਜਿਨ੍ਹਾਂ ਨੇ ਵੇਖਿਆ ਵੀ ਬੜੀ ਓਪਰੀ ਨਿਗਾਹ ਨਾਲ, ਦਾਤਾ ਜੀ ਤੁਸੀਂ ਉਹਨਾਂ ਨੂੰ ਕਹਿ ਕੇ ਆਏ ਹੋ ਵੀ Vasdey raho, ਤੇ ਜਿਨ੍ਹਾਂ ਨੇ ਇੰਨੀ ਭਗਤੀ ਸੇਵਾ ਕੀਤੀ, ਵੱਖ-ਵੱਖ ਤਰ੍ਹਾਂ ਦੇ ਪਕਵਾਨ ਲਿਆਂਦੇ, ਬਾਬਾ ਨਾਨਕ ਜੀ ਤੁਸੀਂ ਉਹਨਾਂ ਨੂੰ ਆਖਿਆ ਵੀ ਉਜੜ ਜਾਓ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਮਰਦਾਨਿਆਂ, ਇਹਨਾਂ ਨੂੰ ਇਸ ਕਰਕੇ ਆਖਿਆ ਵੀ ਉਜੜ ਜਾਓ, ਜੇ ਇਹ ਹੋਰ ਥਾਵਾਂ ਤੇ ਜਾਣਗੇ ਨਾ ਤੇ ਆਪਣੇ ਵਰਗੇ ਹੋਰ ਬਣਾਉਣਗੇ। ਤੇ ਉਹਨਾਂ ਨੂੰ ਤਾਂ ਆਖਿਆ ਸੀ ਵਸੇ ਰਹੋ ਵੀ ਜੇ ਇਹ ਕਿਸੇ ਥਾਂ ਤੇ ਜਾਣਗੇ ਨਾ, ਇਹਨਾਂ ਨੇ ਆਪਣੇ ਵਰਗੇ ਹੋਰ ਬਣਾਣੇ ਨੇ, ਇਸ ਕਰਕੇ ਇੱਥੇ ਹੀ ਠੀਕ ਨੇ। ਮੇਰੇ ਸਤਿਗੁਰੂ ਜੀ ਨੇ ਹੀ ਬਚਨ ਆਖਿਆ। ਦਾਤਾ ਜੀ ਕਹਿੰਦੇ ਨੇ ਓਏ ਮਾਨਸ ਜੂਨ ਨਾ ਆਖੀਆਂ, ਸਭ ਕਹਿੰਦੇ ਨੇ ਉਹ ਮਨੁੱਖ ਨਹੀਂ ਹੈਗੇ, ਪਸ਼ੂ ਢੋਰ ਗਵਾਰ, ਸਾਹਿਬ ਕਹਿੰਦੇ ਨੇ ਮਰੇ ਹੋਏ ਪਸ਼ੂਆਂ ਦੇ ਮੂਰਖਾਂ ਦੀ ਤਰ੍ਹਾਂ ਨੇ ਉਹ। ਦੋ ਲਕਬ ਦਿੱਤੇ ਨੇ, ਪਸ਼ੂ ਢੋਰ, ਮਰਿਆ ਹੋਇਆ ਪਸ਼ੂ, ਗਵਾਰ ਦਾ ਮਤਲਬ ਹੁੰਦਾ ਮੂਰਖ। ਸਾਹਿਬ ਕਹਿੰਦੇ ਨੇ ਉਹ ਮਨੁੱਖ ਨਹੀਂ ਆਖੇ ਜਾ ਸਕਦੇ, ਉਹ ਵੇਖਣ ਨੂੰ ਹੀ ਬੰਦਿਆਂ ਵਰਗੇ ਲੱਗਦੇ ਨੇ। ਦੇਖੋ ਨਾ ਸੰਸਾਰ ਦੇ ਅੰਦਰ ਜਦੋਂ ਅਸੀਂ ਇਸ ਸਰੀਰ ਦੀ ਗੱਲ ਕਰਨੇ ਆ, ਵੈਸੇ ਇਹ ਬੜਾ ਗੰਭੀਰ ਵਿਸ਼ਾ ਹੈ, ਅਸੀਂ ਆਪਣੇ ਆਪ ਨੂੰ ਵੇਖੀਏ ਸਮਝੀਏ, ਕਿਉਂਕਿ ਦੁਨੀਆ ਦੇ ਅੰਦਰ ਜਦੋਂ ਜਿੰਨੀ ਦੇਰ ਤੱਕ ਅਸੀਂ ਇਸ ਇਸ ਫਿਲਾਸਫੀ ਨੂੰ ਨਹੀਂ ਸਮਝਾਂਗੇ ਨਾ ਬਾਬੇ ਨਾਨਕ ਦੀ, ਜਿੱਥੇ ਮੇਰੇ ਸਾਹਿਬ ਜੀ ਕਹਿੰਦੇ ਨੇ ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ, ਸਹਿਸ ਮੂਰਤ ਨੰਨਾ ਏਕ ਤੋਹੀ, ਸਹਿਸ ਪਦ ਵਿਮਲ ਨਨ ਏਕ ਪਦ ਗੰਧ ਬਿਨ, ਸਹਿਸ ਤਵ ਗੰਧ ਇਵ ਚਲਤ ਮੋਹੀ, ਸਭ ਮੈਂ ਜੋਤ ਜੋਤ ਹੈ ਸੋਈ। ਬੜੇ ਡੂੰਘੇ ਬਚਨ ਨੇ, ਸਾਰਿਆਂ ਦੇ ਅੰਦਰ ਜੋਤ ਇੱਕ ਪਰਮਾਤਮਾ ਦੀ। ਵੇਖੋ ਨਾ ਸੰਸਾਰ ਕਿਸ ਮੁਹਾਨੇ ਤੇ ਖੜਾ ਹੈ, ਬੰਦੇ ਨੂੰ ਬੰਦੇ ਦੇ ਨਾਲ ਲੜਾਇਆ ਜਾ ਰਿਹਾ, ਧਰਮ ਦੇ ਨਾਮ ਤੇ, ਮਜ਼ਹਬ ਦੇ ਨਾਮ ਤੇ, ਜਾਤਾਂ ਦੇ ਨਾਮ ਤੇ, ਦੇਸ਼ਾਂ ਦੇ ਨਾਮ ਤੇ, ਕੌਮਾਂ ਦੇ ਨਾਮ ਤੇ। ਕਿੰਨੀ ਵਿਡੰਬਣਾ ਹੈ ਸਾਡੀ, ਅਸੀਂ ਕਦੀ ਆਪਣੀ ਮਾਨਸਿਕਤਾ ਨਾਲ ਇਹਨਾਂ ਗੱਲਾਂ ਨੂੰ ਸੋਚਦੇ ਹੀ ਨਹੀਂ। ਸੰਤਾਲੀ ਤੋਂ ਪਹਿਲੋਂ ਆ ਮੁਲਕ ਤੇ ਉਹ ਮੁਲਕ ਜਿੰਦੇ ਨਾਲ ਅਸੀਂ, ਜਿੰਦਾ ਨਾਂ ਲੈਣ ਤੋਂ ਵੀ ਅਸੀਂ ਡਰਨੇ ਆ, ਜਿੰਦਾ ਨਾਂ ਲੈਣ ਲੱਗਿਆਂ ਵੀ ਲੋਕ ਕਹਿੰਦੇ ਨੇ ਨਾਲ ਮੁਰਦਾਬਾਦ ਬੋਲੋ। ਵੇਖੋ ਨਾ ਸੰਤਾਲੀ ਤੋਂ ਪਹਿਲਾਂ ਸਾਰੇ ਇਕੱਠੇ ਰਹਿਣ ਵਾਲੇ ਲੋਕ, ਕਿੰਨੇ ਸਾਲ ਪਹਿਲਾਂ ਦੀ ਗੱਲ ਹੈ, ਇੱਕ ਦੂਜੇ ਨਾਲ ਰੋਟੀਆਂ ਦੀ ਸਾਂਝ, ਇੱਕ ਦੂਜੇ ਨਾਲ ਪਹਿਰਾਵਿਆਂ ਦੀ ਸਾਂਝ।
ਇੱਕ ਐਸੀ ਚਿਣਗ ਲਾਈ ਸੰਸਾਰ ਦੇ ਅੰਦਰ ਰਾਜਨੀਤਿਕ ਲੋਕਾਂ ਨੇ, ਦੋ ਫਾੜ ਕਰਕੇ ਰੱਖ ਦਿੱਤਾ ਇੱਕ ਮੁਲਕ ਨੂੰ। ਸਿਰਫ ਉਹ ਦੋ ਫਾੜ ਇੱਕ ਮੁਲਕ ਦੇ ਨਹੀਂ ਹੋਏ, ਮਾਨਸਿਕਤਾ ਕਰਕੇ ਬੰਦੇ ਨੂੰ ਇਸ ਇਸ ਕਦਰ ਨੀਵਾਂ ਕਰ ਦਿੱਤਾ, ਅੱਜ ਉਹ ਬੰਦਾ ਦੂਜੇ ਮੁਲਕ ਦੇ ਬੰਦੇ ਨੂੰ ਵੇਖ ਕੇ ਖੁਸ਼ ਨਹੀਂ ਹੈਗਾ। ਪਸ਼ੂ ਢੋਰ ਗਵਾਰ, ਇਹਨੂੰ ਤੇ ਸਤਿਗੁਰ ਕਹਿ ਰਹੇ ਨੇ ਬਾਣੀ ਦੇ ਅੰਦਰ। ਜਿਵੇਂ ਜਿਵੇਂ ਅਸੀਂ ਬਾਣੀ ਨੂੰ ਸਮਝਾਂਗੇ ਨਾ, ਸਾਨੂੰ ਸਾਡੇ ਜੀਵਨ ਦੇ ਹਰ ਕਰਮ ਵਿੱਚੋਂ ਇਹ ਸ਼ਬਦ ਝਲਕੇ ਝਲਕ ਝਲਕ ਮਿਲੇਗੀ ਇਹਨਾਂ ਦੀ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਨੇ ਸੱਚੇ ਸਤਿਗੁਰ ਨੂੰ ਸੇਵਿਆ ਨਹੀਂ, ਜਿਨ੍ਹਾਂ ਨੇ ਸ਼ਬਦ ਦੀ ਵਿਚਾਰ ਨਹੀਂ ਕੀਤੀ, ਦਾਤਾ ਜੀ ਕਹਿੰਦੇ ਨੇ ਉਹ ਮਰੇ ਹੋਏ ਪਸ਼ੂ ਦੇ ਬਰਾਬਰ ਨੇ, ਉਹ ਮੂਰਖ ਨੇ, ਉਹ ਬੰਦੇ ਨਹੀਂ ਹੈਗੇ। ਉਹ ਮਾਨਸ ਜੂਨ ਨਾ ਆਖੀਆਂ ਪਸ਼ੂ ਢੋਰ ਗਵਾਰ। ਫਿਰ ਪਾਤਸ਼ਾਹ ਕਹਿੰਦੇ ਨੇ ਉਹਨਾਂ ਅੰਤਰ ਗਿਆਨ ਨਾ ਧਿਆਨ ਹੈ। ਕਿਉਂ? ਕਿਉਂਕਿ ਉਹਨਾਂ ਦੇ ਅੰਦਰ ਨਾ ਕੋਈ ਗਿਆਨ ਹੈ, ਨਾ ਉਹਨਾਂ ਦੇ ਕੋਲੋਂ ਧਿਆਨ ਹੈ। ਪਹਿਲਾਂ ਸ਼ਬਦ ਗਿਆਨ ਹੈ, ਫਿਰ ਸ਼ਬਦ ਧਿਆਨ ਹੈ। ਬਾਣੀ ਦੇ ਅੰਦਰ ਤੁਸੀਂ ਵੇਖੋ, ਇਹ ਇਹ ਵੀ ਇੱਕ ਸਮਝਣ ਵਾਲੀ ਵਿਚਾਰ ਹੈ। ਗਿਆਨ, ਧਿਆਨ। ਧਿਆਨ ਦਾ ਮਤਲਬ ਹੁੰਦਾ ਹੈ ਤੁਸੀਂ ਆਪਣੇ ਆਪ ਨੂੰ ਇਕਾਗਰ ਕਰਨਾ ਹੈ। ਕਿੰਦੇ ਤੇ ਇਕਾਗਰ ਕਰਨਾ ਹੈ, ਉਹ ਤੁਹਾਡੇ ਕੋਲ ਗਿਆਨ ਹੋਣਾ ਬੜਾ ਜ਼ਰੂਰੀ ਹੈ। ਤੁਸੀਂ ਆਪਣਾ ਧਿਆਨ ਕਿੰਦੇ ਤੇ ਟਿਕਾਣਾ ਹੈ? ਧਿਆਨ ਹਮੇਸ਼ਾ ਗਿਆਨ ਤੇ ਟਿਕਦਾ ਹੈ। ਜੇ ਗਿਆਨ ਨਹੀਂ, ਧਿਆਨ ਕਿੰਦੇ ਤੇ ਟਿਕਾਵਾਂਗੇ? ਇਹੀ ਗੱਲ ਤੇ ਮੇਰੇ ਸਾਹਿਬ ਨੇ ਆਖੀ ਵੀ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਦਾਤਾ ਜੀ ਕਹਿੰਦੇ ਨੇ ਉਹਨਾਂ ਅੰਤਰ ਗਿਆਨ ਨਾ ਧਿਆਨ ਹੈ, ਹਰ ਸਿਉ ਪ੍ਰੀਤ ਨਾ ਪਿਆਰ। ਉਹਨਾਂ ਦੇ ਅੰਦਰ ਗਿਆਨ ਨਹੀਂ, ਉਹਨਾਂ ਕੋਲੋਂ ਸਤਿਗੁਰ ਕਹਿੰਦੇ ਨੇ ਧਿਆਨ ਨਹੀਂ, ਨਾ ਉਹ ਕਦੀ ਬੈਠੇ ਇਕਾਗਰ ਹੋ ਕੇ ਜਿਹੜਾ ਆਪਣੇ ਅੰਦਰ ਇਹਨਾਂ ਗੱਲਾਂ ਦਾ ਚਿੰਤਨ ਕਰਨ। ਤੇ ਦਾਤਾ ਜੀ ਕਹਿੰਦੇ ਨੇ ਨਾ ਹਰ ਸਿਉ ਪ੍ਰੀਤ ਨਾ ਪਿਆਰ, ਨਾ ਉਹਨਾਂ ਦੀ ਪਰਮਾਤਮਾ ਨਾਲ ਪ੍ਰੀਤ ਬਣੀ, ਪਿਆਰ ਬਣਿਆ। ਉਹ ਰੱਬ ਤੋਂ ਬੜੀ ਦੂਰ ਹੋ ਗਏ। ਰੱਬ ਉਹਨਾਂ ਦੇ ਲਈ ਸਿਰਫ ਇੱਕ ਖਿਡੌਣਾ ਹੈ। ਉਹ ਆਉਂਦੇ ਨੇ, ਕਿਸੇ ਨੇ ਹੱਥ ਵਿੱਚ ਮਾਲਾ ਪਾ ਲਈ, ਕਿਸੇ ਨੇ ਤਿਲਕ ਲਾ ਲਿਆ। ਸਾਹਿਬ ਨੇ ਬਾਣੀ ਵਿੱਚ ਆਖਿਆ ਨਾ, ਪਾਤਸ਼ਾਹ ਕਹਿੰਦੇ ਨੇ ਮਾਥੇ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਿਲੋਨਾ ਜਾਣਾ। ਸਤਿਗੁਰ ਕਹਿੰਦੇ ਨੇ ਰੱਬ ਉਹਨਾਂ ਲਈ ਇੱਕ ਖਿਡੌਣਾ ਹੈ। ਰੱਬ ਤੇ ਇੱਕ ਚਿੰਤਨ ਕਰਨ ਦਾ ਵਿਸ਼ਾ ਸੀ, ਸਬਜੈਕਟ ਸੀ, ਜਿਹਨੂੰ ਚਿੰਤਨ ਕਰਕੇ ਜਿੰਦੇ ਗੁਣਾਂ ਦੇ ਵਿੱਚੋਂ ਅਸੀਂ ਆਪਣਾ ਜੀਵਨ ਲੱਭਣਾ ਸੀ, ਅਸੀਂ ਉਸ ਰੱਬ ਨੂੰ ਦਿਖਾਵਾ ਬਣਾ ਦਿੱਤਾ। ਕਿਸੇ ਨੇ ਮੱਥੇ ਤੇ ਤਿਲਕ ਲਾ ਲਿਆ, ਉਹਨੇ ਆਖਿਆ ਮੈਨੂੰ ਰੱਬ ਮਿਲ ਗਿਆ। ਕਿਸੇ ਨੇ ਹੱਥ ਵਿੱਚ ਮਾਲਾ ਪਾ ਲਈ, ਉਹਨੇ ਆਖਿਆ ਮੈਨੂੰ ਰੱਬ ਮਿਲ ਗਿਆ।
ਕਿਸੇ ਨੇ ਕਿਸੇ ਤਰ੍ਹਾਂ ਦਾ ਭੇਖ ਬਣਾ ਲਿਆ, ਕਿਸੇ ਨੇ ਕਿਸੇ ਤਰ੍ਹਾਂ ਦਾ ਬਣਾ ਲਿਆ, ਪਰ ਦਾਤਾ ਜੀ ਕਹਿੰਦੇ ਨੇ ਲੋਕਾਂ ਦੇ ਲਈ ਰੱਬ ਖਿਡੌਣੇ ਤੋਂ ਵੱਧ ਕੇ ਨਹੀਂ ਹੈ। ਲੋਗਨ ਰਾਮ ਖਿਲੋਨਾ ਜਾਣਾ। ਸਤਿਗੁਰੂ ਜੀ ਇਸੇ ਕਰਕੇ ਕਹਿੰਦੇ ਨੇ ਮਨਮੁਖ ਮੋਏ ਵਿਕਾਰ ਮੈਂ। ਜਿਹੜਾ ਮਨਮੁਖ ਬੰਦਾ ਰੱਬ ਤੋਂ ਟੁੱਟਿਆ, ਪਸ਼ੂ ਢੋਰ ਗਵਾਰ ਹੈ, ਸਾਹਿਬ ਕਹਿੰਦੇ ਨੇ ਉਹ ਵਿਕਾਰਾਂ ਦੇ ਅੰਦਰ ਮਰਿਆ ਹੋਇਆ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਨਿੰਦਾ, ਚੁਗਲੀ, ਈਰਖਾ, ਦਵੈਖ, ਇਹਨਾਂ ਦੇ ਵਿੱਚ ਮਰਿਆ ਹੋਇਆ ਹੈ, ਇਹਨਾਂ ਤੋਂ ਬਾਹਰ ਨਹੀਂ ਨਿਕਲਦਾ। ਸਤਿਗੁਰੂ ਜੀ ਕਹਿੰਦੇ ਨੇ ਮਨਮੁਖ ਮੂਏ ਵਿਕਾਰ ਮੈਂ ਮਰ ਜੰਮੇ ਵਾਰੋ ਵਾਰ, ਤੇ ਵਾਰ ਵਾਰ ਇਹਨਾਂ ਦੇ ਅੰਦਰ ਜੰਮਦਾ ਤੇ ਮਰਦਾ ਹੈ। ਜੰਮਦਾ ਤੇ ਮਰਦਾ ਦਾ ਮਤਲਬ ਹੈ ਕੀ ਹੈ? ਕਦੀ ਉਹਦਾ ਜਨਮ ਕਿਸੇ ਵਿਕਾਰ ਵਿੱਚ ਹੋ ਜਾਂਦਾ ਹੈ, ਕਦੀ ਕਿਸੇ ਵਿਕਾਰ ਵਿੱਚ ਹੋ ਜਾਂਦਾ ਹੈ, ਕਦੀ ਕਿਸੇ ਵਿਕਾਰ ਕਰਕੇ ਆਤਮਿਕ ਮੌਤ ਮਰਦਾ ਹੈ, ਕਦੀ ਕਿਸੇ ਵਿਕਾਰ ਕਰਕੇ ਮਰਦਾ ਹੈ। ਜੀਵੰਦਿਆਂ ਨੂੰ ਮਿਲੇ ਸੋ ਜੀਵੰਦੇ। ਸਾਹਿਬ ਕਹਿੰਦੇ ਨੇ ਜਿਹੜੇ ਆਤਮਿਕ ਤੌਰ ਤੇ ਜੀਵਨ ਵਾਲੇ ਨੇ ਨਾ, ਜਿਹੜੇ ਆਤਮਿਕ ਤੌਰ ਤੇ ਜੀਵਨ ਵਾਲੇ ਨੇ, ਜੀਵੰਦਿਆਂ ਨੂੰ ਮਿਲੇ ਸੋ ਜੀਵੰਦੇ। ਕੌਣ ਮਿਲੇਗਾ ਉਹਨਾਂ ਨੂੰ? ਜਿਹੜਾ ਆਪ ਜੀਵੰਦਾ ਹੋਏਗਾ। ਅਸੀਂ ਤੇ ਮਰਿਆਂ ਨਾਲ ਮੁਲਾਕਾਤ ਕਰਨੇ ਆ ਸੰਸਾਰ ਦੇ ਅੰਦਰ, ਜੀਵੰਦਾ ਕੋਈ ਵਿਰਲਾ ਹੀ ਹੈ। ਜੀਵੰਦੇ ਨੂੰ ਕੌਣ ਮਿਲੇਗਾ? ਜਿਹੜਾ ਆਪ ਜੀਵੰਦਾ ਹੈ। ਹਰ ਬੰਦਾ ਨਹੀਂ ਰਮਜ ਸਮਝ ਸਕਦਾ। ਬਾਬੇ ਨਾਨਕ ਦੀ ਰਮਜ ਹਰ ਬੰਦੇ ਨੇ ਨਹੀਂ ਸਮਝੀ। ਜਿਹਨੇ ਸਮਝੀ ਉਹ ਆਪ ਆਤਮਿਕ ਤੌਰ ਤੇ ਜਿੰਦਾ ਸੀ, ਇਸ ਕਰਕੇ ਬਾਬੇ ਨਾਨਕ ਦੀ ਰਮਜ ਨੂੰ ਸਮਝ ਗਿਆ। ਬੜੇ ਮਿਲੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਪਰ ਜਿਹੜੇ ਆਤਮਿਕ ਤੌਰ ਤੇ ਜਾਗ ਗਏ, ਸੱਜਣ ਮਰਿਆ ਹੋਇਆ ਸੀ, ਬਾਬੇ ਨਾਨਕ ਦੀਆਂ ਗੱਲਾਂ ਸੁਣ ਕੇ ਜੀ ਪਿਆ। ਜੀਵੰਦਿਆਂ ਨੂੰ ਮਿਲੇ ਸੋ ਜੀਵੰਦੇ। ਸਾਹਿਬ ਕਹਿੰਦੇ ਨੇ ਜੀਵੰਦਿਆਂ ਨੂੰ ਜੀਵੰਦੇ ਮਿਲਦੇ ਨੇ, ਮਰੇ ਹੋਏ ਨਹੀਂ। ਤੁਸੀਂ ਵੇਖੋ ਤੁਹਾਡਾ ਸੁਭਾਅ, ਰੱਬ ਕਿਰਪਾ ਕਰੇ ਕਿਤੇ ਸਾਡੇ ਅੰਦਰ ਐਸੀ ਬਿਰਤੀ ਬਣ ਜਾਏ, ਸਾਡਾ ਸੁਭਾਅ ਬਦਲ ਜਾਏ, ਸਾਡੇ ਸੁਭਾਅ ਅੰਦਰ ਰੱਬੀ ਗੁਣ ਪੈਦਾ ਹੋ ਜਾਣ, ਫਿਰ ਸਾਨੂੰ ਦੁਨਿਆਵੀ ਚੀਜ਼ਾਂ ਚੰਗੀਆਂ ਅੱਜ ਜਿਨ੍ਹਾਂ ਵਿੱਚ ਅਸੀਂ ਹੁਣ ਪਚਨੇ ਆ ਨਾ, ਤੁਸੀਂ ਕਦੀ ਪ੍ਰੈਕਟੀਕਲ ਕਰਕੇ ਦੇਖੋ, ਆਪਣੇ ਆਪ ਨੂੰ ਚੇਂਜ ਕਰਕੇ ਵੇਖੀਏ, ਬਦਲ ਕੇ ਵੇਖੀਏ ਸੁਭਾਅ ਕਰਕੇ। ਫਿਰ ਜਿਹੜੀਆਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਵਾਲੇ ਨੇ, ਮੈਂ ਤਾਂ ਕਈ ਵਾਰੀ ਦੇਖਣਾ ਮਾਤਾਵਾਂ ਭੈਣਾਂ ਬੀਬੀਆਂ ਨੂੰ ਦੋ ਦੋ ਘੰਟੇ ਪਾਠ ਕਰਨਗੀਆਂ, ਦੋ ਦੋ ਘੰਟੇ ਬਾਹਰ ਬੈਠ ਕੇ ਗੱਲਾਂ ਕਰਨਗੀਆਂ, ਪਤਾ ਨਹੀਂ ਉਹ ਗੱਲਾਂ ਵਿੱਚੋਂ ਕੀ ਲੱਭਦਾ ਉਹਨਾਂ ਨੂੰ। ਉਹ ਦੋ ਘੰਟੇ ਪਾਠ ਵਿੱਚੋਂ ਤ੍ਰਿਪਤੀ ਨਹੀਂ ਹੋਈ ਸਾਡੀ, ਦੋ ਘੰਟੇ ਗੱਲਾਂ ਵਿੱਚੋਂ ਅਸੀਂ ਤ੍ਰਿਪਤੀ ਲੱਭਣੇ ਆ। ਬਿਰਤੀ ਨਹੀਂ ਬਦਲੀ ਨਾ, ਸੁਭਾਅ ਨਹੀਂ ਬਦਲਿਆ। ਇਸ ਕਰਕੇ ਦਾਤਾ ਜੀ ਕਹਿੰਦੇ ਨੇ ਜੀਵੰਦਿਆਂ ਨੂੰ ਮਿਲੇ ਸੋ ਜੀਵੰਦੇ, ਹਰ ਜਗ ਜੀਵਨ ਉਰ ਧਾਰ। ਪਾਤਸ਼ਾਹ ਕਹਿੰਦੇ ਨੇ ਫਿਰ ਉਹ ਕੀ ਕਰਦੇ ਨੇ, ਉਸ ਜਗਤ ਨੂੰ ਜੀਵਨ ਦੇਣ ਵਾਲੇ ਪਰਮਾਤਮਾ ਨੂੰ ਆਪਣੇ ਅੰਦਰ ਵਸਾ ਲੈਂਦੇ ਨੇ। ਨਾਨਕ ਗੁਰਮੁਖ ਸੋਹਣੇ, ਹੇ ਨਾਨਕ ਜੀ ਜਿਹੜੇ ਗੁਰੂ ਨਾਲ ਜੁੜੇ ਉਹ ਸੋਹਣੇ ਬਣ ਗਏ। ਸੋਹਣੇ ਦਾ ਮਤਲਬ ਇਹ ਥੋੜਾ ਵੀ ਉਹਨਾਂ ਨੂੰ ਚੰਗਾ ਰੂਪ ਮਿਲ ਗਿਆ, ਚੰਗੇ ਨੈਣ ਮਿਲ ਗਏ। ਮੇਰੇ ਸਤਿਗੁਰੂ ਜੀ, ਜਿਵੇਂ ਆਪਾਂ ਬਾਹਰੀ ਤੌਰ ਤੇ ਰੂਪ ਰੰਗ ਦੀ ਗੱਲ ਕਰਨੇ ਆ, ਬੰਦੇ ਨੇ ਵਿਆਹ ਵਿਆਹ ਸ਼ਾਦੀ ਕਰਨੀ ਹੋਵੇ ਨਾ ਬੱਚਿਆਂ ਦੀ, ਆਪਾਂ ਇਹ ਚੀਜ਼ਾਂ ਦੇਖਦੇ ਆ ਨਾ। ਮੁੰਡੇ ਵਾਲੇ ਵੇਖਦੇ ਨੇ ਕੁੜੀ ਕਿਹੋ ਜਿਹੀ ਹੈ, ਰੰਗ ਰੂਪ ਕਿਹੋ ਜਿਹਾ, ਨੈਣ ਨਕਸ਼ ਕਿਹੋ ਜਿਹੇ ਨੇ। ਕੁੜੀ ਵਾਲੇ ਵੇਖਦੇ ਨੇ ਵੀ ਮੁੰਡਾ ਕਿਹੋ ਜਿਹਾ ਹੈ। ਹੁਣ ਦਾਤਾ ਜੀ ਕਹਿੰਦੇ ਨੇ ਜਿਹੜੇ ਰੱਬ ਨਾਲ ਜੁੜੇ ਉਹ ਬਾਹਰੋਂ ਨਹੀਂ, ਬਾਹਰੋਂ ਸੋਹਣਿਆਂ ਦੀ ਗੱਲ ਨਹੀਂ ਹੈਗੀ ਇੱਥੇ, ਉਹ ਅੰਦਰੋਂ ਬੜੇ ਸੋਹਣੇ ਹੋ ਗਏ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਭਾਈ ਜੇਠੇ ਦਾ ਅੰਦਰ ਵੇਖਿਆ। ਜੇ ਬਾਹਰੋਂ ਵੇਖਦੇ ਤੇ ਭਾਈ ਜੇਠੇ ਨੂੰ ਕਦੀ ਗੁਰੂ ਅਮਰਦਾਸ ਸਾਹਿਬ ਜੀ ਆਪਣਾ ਜਵਾਈ ਨਾ ਬਣਾਉਂਦੇ, ਕਿਉਂਕਿ ਬਾਹਰੋਂ ਤੇ ਭਾਈ ਜੇਠੇ ਕੋਲ ਕੁਝ ਵੀ ਨਹੀਂ ਹੈਗਾ। ਉਹ ਤੇ ਘੁੰਗਣੀਆਂ ਵੇਚ ਕੇ ਰੋਟੀਆਂ ਖਾਂਦਾ ਹੈ, ਉਹ ਤੇ ਘੁੰਗਣੀਆਂ ਵੇਚ ਕੇ ਕਮਾਈ ਕਰਦਾ ਹੈ। ਬਾਹਰੋਂ ਕੋਈ ਬਿਜ਼ਨਸ ਥੋੜਾ ਚੱਲਦੇ ਪਏ ਸਨ ਭਾਈ ਜੇਠੇ ਦੇ। ਸਿਰਫ ਬਾਹਰੋਂ ਕੀ ਵੇਖਿਆ ਮੇਰੇ ਸਤਿਗੁਰ ਨੇ? ਉਹਨਾਂ ਉਹਨਾਂ ਦੇ ਗੁਣ ਵੇਖੇ, ਉਹਨਾਂ ਦਾ ਅੰਦਰ ਵੇਖਿਆ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ। ਬਸ ਇੱਥੇ ਅੱਜ ਸਾਡੇ ਕੋਲ ਗਲਤੀਆਂ ਹੋ ਰਹੀਆਂ ਨੇ, ਅਸੀਂ ਇਹ ਨਹੀਂ ਵੇਖਦੇ ਵੀ ਜਿਨ੍ਹਾਂ ਨਾਲ ਅਸੀਂ ਆਪਣੇ ਬੱਚਿਆਂ ਨੂੰ ਜੋੜਨਾ ਉਹ ਅੰਦਰੋਂ ਕਿਹੋ ਜਿਹੇ ਨੇ, ਬਾਹਰੋਂ ਦੇਖਿਆ ਜਾ ਰਿਹਾ ਸਭ ਕੁਝ। ਤੇ ਦਾਤਾ ਜੀ ਇਸੇ ਕਰਕੇ ਕਹਿੰਦੇ ਨਾਨਕ ਗੁਰਮੁਖ ਸੋਹਣੇ, ਉਹ ਅੰਦਰੋਂ ਸੋਹਣੇ ਬਣ ਜਾਂਦੇ ਨੇ। ਤਿਤ ਸੱਚੇ ਦਰਬਾਰ, ਉਸ ਪਰਮਾਤਮਾ ਦੇ ਘਰ ਦੇ ਵਿੱਚ, ਉਸ ਰੱਬ ਦੇ ਘਰ ਦੇ ਵਿੱਚ ਉਹ ਸੋਹਣੇ ਹੋ ਜਾਂਦੇ ਨੇ, ਸ਼ੋਭਨੀਕ ਹੋ ਜਾਂਦੇ ਨੇ। ਕਿਹੜੇ? ਜਿਨ੍ਹਾਂ ਨੇ ਸਤਿਗੁਰ ਦੇ ਸ਼ਬਦ ਨੂੰ ਸਮਝ ਲਿਆ, ਉਹ ਜੀਵਨ ਦੇ ਪਰਮਾਤਮਾ ਅਕਾਲ ਪੁਰਖ ਜਗ ਜੀਵਨ, ਜਗਤ ਨੂੰ ਜੀਵਨ ਦੇਣ ਵਾਲੇ ਰੱਬ ਜੀ ਦੇ ਚਰਨਾਂ ਨਾਲ ਜੁੜ ਗਏ, ਮਿਲ ਗਏ। ਇਸ ਕਰਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਮੇਰੇ ਮਾਲਕ ਜੀ ਕਿਰਪਾ ਕਰੋ, ਮੈਨੂੰ ਵੀ ਉਹਨਾਂ ਗੁਰਮੁਖਾਂ ਵਰਗਾ ਜੀਵਨ ਦਿਓ ਜਿਹੜੇ ਆਤਮਿਕ ਤੌਰ ਤੇ ਜੀਵਨ ਜੀਣ ਵਾਲੇ ਨੇ। ਸਤਿਗੁਰ ਮਿਹਰਮਤ ਕਰਨ, ਇਹਨਾਂ ਪਾਵਨ ਬਚਨਾਂ ਨੂੰ ਸਮਝਣ ਦੀ ਦਾਤ ਆਪਣੇ ਚਰਨਾਂ ਵਿੱਚੋਂ ਬਖਸ਼ ਦੇਣ। ਹੋਈਆਂ ਗਲਤੀਆਂ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।